ਜਿਹੜੇ ਮਿੱਤਰ ਪਿਆਰੇ ਨਾ ਚੰਗੇ ਖਾਨਦਾਨ ਦੀ ਘੋੜੀ ਭਾਲ ਰਹੇ ਨੇ ਤੇ ਹਾਈਟ ਵੀ ਚੰਗੀ ਹੋਵੇ ਤੇ ਗੱਬਣ ਵੀ ਹੋਵੇ, ਕਾਲੀ ਚੰਬੀ ਵੀ ਹੋਵੇ ਤੇ ਸਵਾਰੀ ਵੀ ਚੰਗੀ ਕਰਾਉਂਦੀ ਹੋਵੇ, ਸਾਊ ਸੀਲ ਵੀ ਹੋਵੇ, ਹਰ ਪੱਖ ਤੋਂ ਸੋਹਣੀ ਵੀ ਆ, ਸਾਫ ਸੁਥਰੀ ਵੀ ਆ ਤੇ ਮਜ਼ਬੂਤ ਵੀ ਆ ਤੇ ਚੰਗੇ ਖਾਨਦਾਨ ਦੀ ਵੀ ਆ ਦੋਸਤੋ ਘੋੜੀ। ਇਸ ਘੋੜੀ ਦੀ ਆਪਾਂ ਗੱਲਬਾਤ ਕਰਦੇ ਹਾਂ ਵੀਡੀਓ ਵਿੱਚ, ਐਂਡ ਤੱਕ ਤੁਸੀਂ ਵੀਡੀਓ 'ਚ ਬਣੇ ਰਹੋ, ਸਾਰੀ ਡਿਟੇਲ ਆ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਕਈ ਮਿੱਤਰ ਪਿਆਰੇ ਚੰਗੇ ਘੋੜੀਆਂ ਰੱਖਣ ਦੇ ਸ਼ੌਕੀਨ ਨੇ ਵੀ ਆਪਾਂ ਚੰਗੇ ਭਾਅ ਦੀਆਂ ਤੇ ਨੁਕਰੇ ਬੱਚੇ ਦੇਣ ਵਾਲੀ ਘੋੜੀ ਜੇ ਕੋਈ ਭਾਲ ਰਿਹਾ ਤਾਂ ਉਹਦੇ ਵਾਸਤੇ ਆਹ ਘੋੜੀ ਆ ਦੋਸਤੋ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਤੇ ਇਹਦੀ ਆਪਾਂ ਡਿਟੇਲ ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਆਪਾਂ। ਤੇ ਜਿਹੜੇ ਨਵੇਂ ਮਿੱਤਰ ਪਿਆਰੇ ਆਪਣੇ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਵੀ ਕਰ ਲਓ ਫੋਲੋ ਦੋਸਤੋ। ਤੇ ਗੱਲ ਕਰਦੇ ਹਾਂ ਆਪਾਂ ਇਸ ਕਾਲੀ ਚੰਬੀ ਘੋੜੀ ਦੀ। ਦੋਸਤੋ ਜੇ ਇਹਦੀ ਹਾਈਟ ਦੀ ਗੱਲ ਕਰੀਏ, ਘੋੜੀ ਦੀ ਹਾਈਟ ਆ ਸਾਡੇ ਤਰੇਹਠ ਇੰਚ ਆ ਫੱਟੀ ਵਾਲੀ। ਬਾਈ ਕਹਿੰਦਾ ਘਰੇ ਆ ਕੇ ਚਾਹੇ ਕੋਈ ਫੀਤਾ ਲਾ ਕੇ ਮਿਣ ਸਕਦਾ, ਬਾਈ ਜ਼ਿੰਮੇਵਾਰੀ ਦਿੰਦਾ ਇਸ ਗੱਲ ਦੀ। ਤੇ ਗੱਭਣ ਆ ਦੋਸਤੋ ਇਹ ਸਾਢੇ ਤਿੰਨ ਮਹੀਨਿਆਂ ਦੀ, ਰੌਲੀ ਵਾਲੇ ਅਰਜਨ ਘੋੜੇ ਦਾ ਬੱਚਾ ਗਾ ਨੁਕਰਾ, ਤੇ ਉਸ ਘੋੜੇ ਤੋਂ ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਕਨਫਰਮ ਆ। ਤੇ ਸਵਾਰੀ ਵਾਲੇ ਪੱਖ ਤੋਂ ਬਿਲਕੁਲ ਸਾਫ਼ ਆ। ਸਵਾਰੀ ਬਾਈ ਕਹਿੰਦਾ ਬਹੁਤ ਸੋਹਣੀ ਸਾਫ਼ ਸਵਾਰੀ ਕਰਾਉਂਦੀ ਆ, ਕੋਈ ਘੋੜੀ 'ਚ ਕਮੀ ਪੇਸ਼ੀ ਨਹੀਂ ਹੈਗੀ। ਤੇ ਜੇ ਆਪਾਂ ਭੌਰੀਆਂ ਦੀ ਗੱਲ ਕਰੀਏ, ਭੌਰੀਆਂ ਪੱਖੋਂ ਵੀ ਸਾਰੇ ਪਾਸਿਓਂ ਸਾਫ਼ ਆ, ਕੋਈ ਵੀ ਗਲਤ ਭੌਰੀ ਨਹੀਂ ਹੈਗੀ। ਚੰਬਾਪਣ ਬਹੁਤ ਜ਼ਿਆਦਾ ਆ ਘੋੜੀ ਦੇ ਵਿੱਚ ਤੇ ਪੇਟ ਪੂਟ ਚਿੱਟਾ, ਲੱਤਾਂ ਵੀ ਚਿੱਟੀਆਂ ਨੇ, ਮੂੰਹ ਸਾਰਾ ਚਿੱਟਾ। ਪਹਿਲਾਂ ਇਹਨੇ ਨੁਕਰਾ ਵਛੇਰਾ ਦਿੱਤਾ ਬਹੁਤ ਸੋਹਣਾ, ਬਾਈ ਕਹਿੰਦਾ ਵਧੀਆ ਕੀਮਤ ਤੇ ਸੇਲ ਹੋ ਗਿਆ ਵਛੇਰਾ ਉਹ ਵੀ। ਤੇ ਆਪ ਇਹ ਬਾਈ ਕਹਿੰਦਾ ਘੋੜੀ ਆ ਜਿਹੜੀ ਸਮੁੰਦਰ ਘੋੜੇ ਦੀ ਬੱਚੀ ਆ। ਤੇ ਬਾਈ ਕਹਿੰਦਾ ਵੀ ਆਪਣੇ ਕੋਲੇ ਸਾਰੇ ਪ੍ਰੂਫ ਨੇ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਾ ਕੇ ਜਾਨਵਰ ਦੇਖਣਾ, ਖਰੀਦਣਾ। ਘੋੜੀ ਦੀਆਂ ਬਾਂਤਰਾਂ ਚੈੱਕ ਕਰ ਸਕਦੇ ਹੋ ਤੁਸੀਂ, ਛਾਤੀ ਵਗੈਰਾ ਦੀ ਵੀ ਸੋਹਣੀ ਆ ਤੇ ਕੰਨ ਬਹੁਤ ਸੋਹਣਾ ਘੋੜੀ ਨੂੰ, ਤੇ ਬੇਲ ਬੂਲ ਦੀ ਚੰਗੀ ਆ ਬਾਈ ਕਹਿੰਦਾ, ਤੇ ਬਾਡੀ ਪੱਖ ਤੋਂ ਵੀ ਸੋਹਣੀ ਆ, ਗੱਬਣ ਵੀ ਆ, ਸਵਾਰੀ ਵਗੈਰਾ ਕਰਾਉਂਦੀ ਆ। ਜੇ ਕੋਈ ਮਿੱਤਰ ਪਿਆਰਾ ਚੰਗੇ ਖਾਨਦਾਨ ਦੀ ਘੋੜੀ ਭਾਲ ਰਿਹਾ ਤਾਂ ਬਾਈ ਨਾਲ ਕਰ ਲਿਓ ਤੁਸੀਂ ਗੱਲਬਾਤ। ਨੰਬਰ ਆਪਾਂ ਬਾਈ ਦਾ ਦਿੱਤਾ ਹੋਇਆ ਸਕਰੀਨ ਤੇ ਦੋਸਤੋ। ਬਾਈ ਦਾ ਪਿੰਡ ਪੈ ਜਾਂਦਾ ਨੱਥੂ ਮਾਜਰਾ, ਇਹ ਮਰੇਲਕੋਟਲੇ ਦੇ ਕੋਲੇ ਪੈ ਜਾਂਦਾ ਪਿੰਡ ਦੋਸਤੋ। ਤੇ ਜਿਹੜੀ ਮੁੱਲਵਾੜੀ ਦੀ ਗੱਲ ਆ ਉਹ ਤੁਸੀਂ ਬਾਈਆਂ ਨਾਲ ਫੋਨ ਤੇ ਕਰ ਸਕਦੇ ਹੋ। ਘੋੜੀ ਦੀ ਜਿਹੜਾ ਕੋਈ ਰੇਟ ਆ ਬਾਈ ਤੁਹਾਨੂੰ ਫੋਨ ਤੇ ਦੱਸ ਦੇਣਗੇ। ਇੱਕ ਵਾਰੀ ਮੋਟੀ ਜੀ ਜਾਣਕਾਰੀ ਦੁਬਾਰੀ ਦੁਬਾਰੇ ਦੱਸਦਾ ਤੁਹਾਨੂੰ ਦੋਸਤੋ। ਸਾਢੇ ਤਰੇਹਠ ਫੱਟੀ ਵਾਲੀ ਹਾਈਟ ਆ, ਸਾਢੇ ਕੁ ਚਾਰ ਸਾਲ ਘੋੜੀ ਦੀ ਉਮਰ ਆ, ਬਾਲ ਭੌਰੀਆਂ ਦੀ ਸਾਫ ਆ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ, ਅਰਜਨ ਰੌਲੀ ਵਾਲਾ ਘੋੜੇ ਦਾ ਬੱਚਾ ਕੋਈ, ਉਸ ਘੋੜੇ ਤੋਂ ਇਹ ਗੱਭਣ ਆ। ਸਮੁੰਦਰ ਘੋੜੇ ਦੀ ਬਾਈ ਕਹਿੰਦਾ ਇਹ ਬੱਚੀ ਆ ਦੋਸਤੋ। ਤੇ ਬਾਈ ਦਾ ਪਿੰਡ ਆ ਨੱਥੂ ਮਾਜਰਾ ਮਰੇਲਕੋਟਲੇ ਕੋਲ। ਮੁੱਲਵਾੜੀ ਦੀ ਗੱਲ ਆ ਜਿਹੜੀ ਤੁਸੀਂ ਬਾਈ ਨਾਲ ਫੋਨ ਤੇ ਕਰ ਸਕਦੇ ਹੋ ਦੋਸਤੋ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ 'ਚ ਚੱਲ ਰਿਹਾ, ਤੁਸੀਂ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ। ਬਾਕੀ ਜਾਣਕਾਰੀ ਜੇ ਕੋਈ ਘੱਟ ਵੱਧ ਆ ਉਹ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰਕੇ ਜਾਣਕਾਰੀ ਸਾਰੀ ਲੈ ਸਕਦੇ ਹੋ ਦੋਸਤੋ। ਵੀਡੀਓ ਨੂੰ ਕਰ ਦਿਓ ਸ਼ੇਅਰ। ਵੀਡੀਓ ਵੇਖਣ ਲਈ ਸਾਰੇ ਮਿੱਤਰਾਂ ਦਾ ਧੰਨਵਾਦ।